ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰੀਆਂ ਭੈਣਾਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸ਼ਾਮ ਦਾ ਟਾਈਮ ਹੈ ਤੇ ਟਾਈਮ ਹੈਗਾ ਜੀ ਸ਼ਾਮ ਦੇ 7 ਵੱਜਣ ਵਾਲੇ ਆ। ਤੇ ਆਪਾਂ ਬਣਾ ਰਹੇ ਸੀ ਜੀ ਇੱਧਰ ਚੌਲ ਤੇ ਨਾਲ ਹੀ ਬਣਾਉਂਦੇ ਆ ਸੇਵੀਆਂ। ਤੇ ਉਧਰੋਂ ਬੱਦਲ ਵੀ ਬਹੁਤ ਜ਼ਿਆਦਾ ਚੜ੍ਹ ਆਇਆ ਜੀ, ਤੁਹਾਨੂੰ ਦਿਖਾਉਂਦੇ ਆ। ਠੰਡ ਤਾਂ ਬੜੀ ਜ਼ਿਆਦਾ ਬਣ ਗਈ ਐ, ਲੱਗਦਾ ਵੀ ਜਿਵੇਂ ਸਰਦੀ ਆ ਜਾਂਦੀ ਏ। ਤੇ ਠੰਡ ਵੀ ਬਹੁਤ ਬਣ ਗਈ। ਬਾਰਿਸ਼ ਤਾਂ ਨਹੀਂ ਟਲਦੀ, ਆਵੇਗੀ ਜ਼ਰੂਰ। ਇੱਧਰ ਬਹੁਤ ਜ਼ਿਆਦਾ ਬੱਦਲ ਹੈ ਅੱਗੇ ਕਰਕੇ। ਵੀਡੀਓ 'ਚ ਥੋੜਾ ਲਾਈਟ ਜਿਹਾ ਦਿਸ ਰਿਹਾ ਹੈ, ਬਾਕੀ ਕਾਲਾ ਸ਼ਾਹ ਬੱਦਲ ਹੈ ਜੀ। ਤੇ ਮੈਂ ਆਈ ਸੀ ਜੀ ਰਸੋਈ 'ਚ ਤੇ ਆਪਾਂ ਬਣਾਉਂਦੇ ਹਾਂ ਜੀ ਸੇਵੀਆਂ।
ਨਹੀਂ, ਉਹ ਨਹੀਂ ਜਾਣਾ, ਉਹ ਗਿੱਲੇ।
ਤੇ ਇਹ ਜੀ ਆਪਣੇ ਗੁਆਂਢੀਆਂ ਨੇ ਰੱਖੀ ਅੱਜ ਗਿਆਰ੍ਹਵੀਂ ਤੇ ਉਹਨਾਂ ਦਿੱਤਾ ਸੀ ਦੁੱਧ ਤੇ ਆਪਣੇ ਸਾਰੇ ਕਹਿੰਦੇ ਕਿ ਹੁਣ ਸੇਵੀਆਂ ਬਣਾ ਦਿਓ। ਪਹਿਲਾਂ ਖੀਰ ਬਣਾਉਣ ਲੱਗੇ ਸੀ ਤੇ ਆਪਾਂ ਹੁਣ ਲੱਗ ਪਏ ਜੀ ਸੇਵੀਆਂ ਬਣਾਉਣ। ਆਟੇ ਦੀਆਂ ਤਾਂ ਹੈ ਨਹੀਂ, ਹੁਣ ਬਣਾਵਾਂਗੇ ਤੇ ਆਪਾਂ ਬਾਜ਼ਾਰ ਵਾਲੀਆਂ ਲੈ ਕੇ ਆਏ ਆ। ਬਾਜ਼ਾਰੀ ਸੇਵੀਆਂ ਬਣਾਵਾਂਗੇ ਜੀ ਆਪਾਂ। ਆਹ ਵਾਲੇ ਪੈਕਟ ਵੀ ਆਪਾਂ ਲਿਆਏ ਆ ਸੇਵੀਆਂ ਦੇ।
ਦੁੱਧ ਗਰਮ ਹੋ ਗਿਆ ਤੇ ਫਿਰ ਪਾਵਾਂਗੀ। ਕਰਾਂਗੇ ਹਨਾ।
ਮੰਮਾ ਜੀ।
ਬਹੁਤ ਭਰੇ ਪਏ ਬੱਚੇ। ਸੇਵੀਆਂ।
ਆਓ।
ਆਪਣੀਆਂ ਜੀ ਸੇਵੀਆਂ ਬਣ ਕੇ ਹੋ ਗਈਆਂ ਨੇ ਤਿਆਰ।
ਖਾ ਲਈ ਹੁਣ।
ਆਪਾਂ ਕੱਢਦੇ ਖਾਣ ਵਾਸਤੇ।
ਖਾ ਲਈ, ਖਾ ਲਈ। ਚੱਲ ਚੱਲ, ਠੀਕ ਆ, ਆ ਗਈ, ਖਾ ਲਈ, ਮੈਂ ਵੀ ਆਵਾਂ। ਚੱਲ ਠੀਕ।
ਚਲੋ ਜੀ, ਆਪਣੀ ਸੇਵੀਆਂ ਹੋ ਗਈ ਰੈਡੀ, ਖਾਂਦੇ ਆ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਿਨ ਹੈ ਜੀ ਮੰਗਲਵਾਰ ਦਾ, ਤੇ ਗਰਮੀ ਵੀ ਬਹੁਤ ਜ਼ਿਆਦਾ ਅੱਜ ਸ਼ੁਰੂ ਹੋ ਗਈ ਏ। ਧੁੱਪ ਬਹੁਤ ਤੇਜ਼ ਨਿਕਲੀ ਹੋਈ ਏ, ਦੇਖ ਸਕਦੇ ਹੋ। ਤੇ ਬਹੁਤ ਜ਼ਿਆਦਾ ਗਰਮੀ ਏ। ਤੇ ਆਪਾਂ ਜੀ ਹੁਣ ਬਾਕੀ ਦਾ ਵਲੌਗ ਅੱਜ ਸ਼ੁਰੂ ਕਰਾਂਗੇ ਜੀ। ਤੇ ਇਹ ਵਲੌਗ ਤੁਹਾਨੂੰ ਸ਼ਾਮ ਤੱਕ ਆ ਜਾਵੇਗਾ ਤੁਹਾਡੇ ਕੋਲ 8 ਵਜੇ। ਤੇ ਮੈਂ ਚੱਲੀ ਸੀ ਜੀ ਹੁਣ ਛੱਤ ਤੇ, ਆਪਾਂ ਸੁਕਾਉਂਦੇ ਆ ਗੋਹੇ। ਗੋਹੇ ਸੁੱਕਣੇ ਪਾਣੇ ਆ ਵੀ ਸਾਰੇ ਭਿੱਜੇ ਪਏ ਆ, ਬੋਰਾ ਸਾਰਾ ਹੀ ਭਿੱਜ ਗਿਆ। ਢੱਕੇ ਤੇ ਹੈਗੇ ਸੀ, ਬਾਕੀ ਉਹ ਹਵਾ ਹਨੇਰੀ ਨਾਲ ਸਾਰੀ ਤਰਪਾਲ ਉੱਡ ਗਈ ਤੇ ਸਾਰੀ ਮਿਹਨਤ ਜਿਹੜੀ ਬੇਕਾਰ ਚਲੀ ਗਈ। ਹੁਣ ਆਪਾਂ ਨੂੰ ਫਿਰ ਤੋਂ ਸਾਰੇ ਪਾਥੀਆਂ ਜਿਹੜੀਆਂ ਸੁਕਾਉਣੀਆਂ ਪੈਣੀਆਂ। ਤੇ ਬਹੁਤ ਜ਼ਿਆਦਾ ਗਰਮੀ ਹੈ ਜੀ ਅੱਜ ਤਾਂ, ਝਾੜੂ ਪੋਚਾ ਬੜੀ ਮੁਸ਼ਕਲ ਕੀਤਾ ਹੈ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਸਾਰੀਆਂ ਪਾਥੀਆਂ ਦਾ ਕੀ ਹਾਲ ਹੋਇਆ ਪਿਆ, ਬਹੁਤ ਬੁਰਾ ਹਾਲ ਹੋ ਗਿਆ ਜੀ। ਹੁਣ ਆਪਾਂ ਪਾਉਂਦੇ ਆ ਸੁੱਕਣੇ। ਬਾਰਿਸ਼ ਨੇ ਤਾਂ ਪੂਰਾ ਤਹਿਲਕਾ ਮਚਾਇਆ ਹੈ। ਤੇ ਹਾਂਜੀ, ਹੁਣ ਮੈਂ ਛੱਤ ਤੋਂ ਆ ਕੇ ਗੋਹੇ ਸੁੱਕਣੇ ਪਾ ਕੇ ਆ ਗਈ ਸਾਂ। ਤੇ ਹੁਣ ਮੈਂ ਨਾ ਇੱਥੇ ਲੱਗੀ ਸੀ ਹਲਵਾ ਬਣਾਉਣ। ਅਨਰੀਤ ਨਾ ਸਵੇਰ ਦੀ ਰੋਈ ਜਾਂਦੀ ਏ, ਕਹਿੰਦੀ ਮੰਮਾ ਚੁੱਕੀ ਫਿਰ ਬਸ ਕੋਈ ਕੰਮ ਨਹੀਂ ਕਰਤਾ ਇਹਨੇ। ਤੇ ਇਹਦੇ ਕਰਕੇ ਮੇਰੇ ਸਾਰੇ ਕੰਮ ਲੇਟ ਹੋ ਜਾਂਦੇ ਨੇ। ਤੇ ਉਹਦੇ ਵਾਸਤੇ ਮੈਂ ਬਣਾਉਣ ਲੱਗੀ ਸੀ ਹਲਵਾ। ਥੋੜ੍ਹਾ ਜਿਹਾ ਆਪਾਂ ਘਿਓ ਲਿਆ ਏ ਤੇ ਵਿੱਚ ਥੋੜ੍ਹੀ ਮਲਾਈ ਪਾਈ ਏ, ਚਮਚਾ, 2 ਕੁ ਚਮਚੇ। ਤੇ ਉਹਦੇ 'ਚ ਹੁਣ ਮੈਂ ਆਟਾ ਪਾਤਾ ਏ। ਆਟੇ ਨੂੰ ਆਪਾਂ ਭੁੰਨ ਲਾਂਗੇ ਜੀ ਚੰਗੀ ਤਰ੍ਹਾਂ। ਤੇ ਬਹੁਤ ਟੇਸਟੀ ਬਣਦਾ ਜੀ ਇਸ ਤਰ੍ਹਾਂ ਹਲਵਾ। ਥੋੜ੍ਹਾ ਜਿਹਾ ਮੈਂ ਘਿਓ ਹੋਰ ਪਾਇਆ ਏ। ਤੇ ਹੁਣ ਆਪਾਂ ਗਿਆ ਏ ਭੁੱਜ। ਇਹਦੇ 'ਚ ਆਪਾਂ ਪਾਣੇ ਆ ਹੁਣ ਗੁੜ।
ਚਲੋ ਆਪਾਂ ਪਾਤਾ ਜੀ ਹੁਣ ਪਾਣੀ ਤੇ ਹਲਵਾ ਬਣ ਕੇ ਹੋ ਗਿਆ ਰੈਡੀ। ਆਪਾਂ ਜੀ ਬੱਚਿਆਂ ਨੂੰ ਇਸ ਤਰ੍ਹਾਂ ਦੇ ਸਕਦੇ ਹਾਂ ਬਣਾ ਕੇ। ਤੇ ਅਨਰੀਤ ਵਾਸਤੇ ਮੈਨੂੰ ਕੁਛ ਨਾ ਕੁਛ ਬਣਾਉਣਾ ਹੀ ਪੈਂਦਾ ਹੈ, ਕਿਉਂਕਿ ਉਹਨੂੰ ਕਈ ਦਿਨਾਂ ਤੋਂ ਰੋਟੀ ਵੀ ਨਹੀਂ ਖਾ ਰਹੀ ਤੇ ਕੁਛ ਨਹੀਂ ਖਾਂਦੀ ਪਈ, ਬਸ ਕਹੀਂ ਕਮਜ਼ੋਰ ਜਿਹੀ ਹੋਈ ਪਈ ਹੈ ਤੇ ਮਿੱਠਾ ਜ਼ਿਆਦਾ ਖਾਂਦੀ ਹੈ। ਮਿੱਠੀ ਚੀਜ਼ ਖਾ ਲੈਂਦੀ ਹੈ, ਨਮਕੀਨ ਖਾਂਦੀ ਨਹੀਂ। ਜੇ ਖਿਚੜੀ ਵਗੈਰਾ ਬਣਾਈਏ ਉਹ ਖਾਂਦੀ ਨਹੀਂ। ਤੇ ਹੁਣ ਮੈਂ ਤਾਂ ਕਰਕੇ ਉਹਦੇ ਵਾਸਤੇ ਬਣਾਇਆ ਹੈ। ਖਿਲਾ ਕੇ ਵੇਖਦੇ ਹਾਂ ਜੇ ਖਾ ਲਿਆ ਸੀ ਤਾਂ। ਆ ਬੈਠਾ ਅਨਰੀਤ। ਅਨਰੀਤ, ਹਲਵਾ ਖਾ ਲਓ ਪੁੱਤਰ। ਟੀਵੀ ਵੇਖਣ ਲੱਗਾ ਹੋਇਆ ਏ। ਚਲੋ ਜੀ, ਆਪਾਂ ਹੁਣ ਬਾਲਤੀ ਤੰਦੂਰੀ। ਅੱਜ ਤਾਂ ਬਾਲਣ ਸੁੱਕ ਗਿਆ ਸੀ ਵਧੀਆ, ਤੇ ਧੁੱਪ ਬਹੁਤ ਕੜਕਣੀ ਏ। ਰੱਬ ਨੇ ਗੁੱਸੇ ਨਾਲ ਧੁੱਪ ਕੱਢੀ ਹੈ ਨਾ। ਆਪਾਂ ਸਾਰੇ ਕਹਿੰਦੇ ਪਏ ਨਾ ਧੁੱਪ ਨਹੀਂ ਕੱਢਦਾ, ਮੀਂਹ ਪਾਈ ਜਾਂਦਾ ਏ, ਤੇ ਰੱਬ ਨੂੰ ਚੜਿਆ ਗੁੱਸਾ ਤੇ ਅੱਜ ਇੰਨੀ ਜ਼ਿਆਦਾ ਧੁੱਪ
ਹੱਦ ਤੋਂ ਜ਼ਿਆਦਾ,
ਕਿ ਗਰਮੀ 'ਚ ਕੰਮ ਕਰਨਾ ਹੀ ਔਖਾ ਹੋਇਆ ਪਿਆ।
ਬੜਾ ਜ਼ਿਆਦਾ।
ਇੱਧਰ ਲੱਗੇ ਹੋਏ ਨੇ ਦੇਖੋ, ਆਦੀ ਟਰਾਲੀ ਦੀ ਤਿਆਰੀ ਕਰਦੇ ਪਏ ਨੇ।
ਲਾਈਟਾਂ ਲਾਈਆਂ ਨੇ, ਰਾਤ ਨੂੰ ਤੁਹਾਨੂੰ ਦਿਖਾਵਾਂਗੇ ਕਿਵੇਂ ਜਗਦੀਆਂ ਨੇ।
ਠੀਕ ਹੈ। ਤੇ
ਸਾਰੀ ਆਡੀਅੰਸ ਨੂੰ ਰਾਤ ਨੂੰ ਦਿਖਾਵਾਂਗੇ ਕਿ ਆਪਣੀਆਂ ਲਾਈਟਾਂ ਕਿੱਦਾਂ ਲੱਗੀਆਂ।
ਇਹ ਹੁਣ ਕੀ ਲਾਉਂਦੇ ਪਏ ਜੇ?
ਇਹ ਵਿੱਚ ਨਾ ਥੋੜੀ ਜਿਹੀ ਸੁਆਹ ਲਾ ਕੇ ਨਾ,
ਅੱਛਾ,
ਉਹਦੇ ਨਾਲ ਕੀ ਹੋਵੇਗਾ ਵੀ ਇਹ ਪੱਕਾ ਜੋੜ ਹੋ ਜਾਏਗਾ।
ਠੀਕ ਹੈ।
ਉਹਦੇ ਉੱਤੋਂ ਸੁਆਹ ਲਾ ਕੇ ਉੱਤੋਂ ਫੈਵੀਕਵਿਕ ਲਾ ਦੇਣੀ ਹੈ।
ਫੈਵੀਕਵਿਕ ਨਾਲ ਜੋੜਦੇ ਪਏ। ਠੀਕ ਹੈ।
ਉਹਦੇ ਨਾਲ ਫਿਰ ਇਹ ਪਟੀਣੀ ਨਹੀਂ,
ਹਾਂ,
ਸਖਤ ਹੋ ਜਾਣਗੇ ਨਾਲ।
ਚਲੋ ਇੱਧਰ ਲਾਤੀਆਂ, ਆਪਾਂ ਰਾਤ ਨੂੰ ਦਿਖਾਵਾਂਗੇ ਕਿਵੇਂ ਜਗਦੀਆਂ।
ਆਪਾਂ ਕਲਿੱਪ ਪਾ ਦਿਆਂਗੇ ਵਿੱਚ।
ਹਾਂ, ਤੇ ਚਲੋ ਅੱਜ ਵਧੀਆ ਤੰਦੂਰ ਬਾਲ ਪਿਆ। ਕੱਲ੍ਹ ਤਾਂ ਇਹਨੇ ਮੈਨੂੰ ਬੜਾ ਪਰੇਸ਼ਾਨ ਕਰ ਲਿਆ ਸੀ। ਪਰਸੋਂ ਸੱਚੀ, ਕੱਲ੍ਹ ਤਾਂ ਆਪਾਂ ਗੁਆਂਢੀਆਂ ਦੇ ਤੰਦੂਰ ਤੇ ਬਣਾਈਆਂ ਸੀ, 1 ਵੱਜ ਗਿਆ ਸੀ ਰੋਟੀਆਂ ਨੂੰ, ਬਹੁਤ ਲੇਟ ਹੋ ਗਏ ਸੀ। ਤੇ ਹੁਣ ਆਪਾਂ ਕਰਦੇ ਹਾਂ ਜੀ ਸੂਟ ਦੀ ਸਿਲਾਈ, ਉਨੀ ਦੇਰ ਤੰਦੂਰ ਮਿਲਦਾ ਰਹੇਗਾ।
ਦੇਖੋ ਜੀ, ਹੁਣ ਆਪਾਂ ਟਰਾਲੀ ਦੀਆਂ ਲਾਈਟਾਂ ਲਾ ਲਈਆਂ ਆ ਤੇ ਦੇਖੋ ਕਿੰਨੀਆਂ ਸੋਹਣੀਆਂ ਜਗਦੀਆਂ ਪਈਆਂ। ਕਿਵੇਂ ਲੱਗੀਆਂ ਜੀ ਮੇਰੀਆਂ ਭੈਣਾਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਮੈਂ ਤੁਹਾਨੂੰ ਰਿਕੁਐਸਟ ਕਰਨੀ ਸੀ ਕਿ ਮੇਰੀ ਭੈਣਾਂ ਦੇ ਪਹਿਲਾਂ ਨਾ ਕਮੈਂਟ ਬਹੁਤ ਜ਼ਿਆਦਾ ਮੈਨੂੰ ਆਉਂਦੇ ਹੁੰਦੇ ਸੀ ਤੇ ਉਹ ਭੈਣਾਂ ਹੁਣ ਕਮੈਂਟ ਕਰਨੇ ਛੱਡ ਗਈਆਂ ਨੇ, ਪਤਾ ਨਹੀਂ ਕੀ ਚੱਕਰ ਆ। ਤੇ ਜ਼ਰੂਰ ਕਰਿਆ ਕਰੋ ਜੀ, ਸਾਡਾ ਉਹਦੇ ਨਾਲ ਬਹੁਤ ਹੌਸਲਾ ਬਣਦਾ ਹੈ ਜੀ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਹੋ, ਤੇ ਪਲੀਜ਼ ਜ਼ਰੂਰ ਕਰਿਆ ਕਰੋ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਜਿਹੜੀ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਇਹ ਲਾਈਟਾਂ ਆਪਾਂ ਲਾਈਆਂ ਆ ਜੀ ਟਰਾਲੀ ਤੇ, ਜ਼ਰੂਰ ਦੱਸਿਓ ਕਿਵੇਂ ਲੱਗਦੀਆਂ। ਸਤਿ ਸ਼੍ਰੀ ਅਕਾਲ ਜੀ।